ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਦਾ, ਇਹਦੇ ਸਬੰਧ ਦੇ ਵਿੱਚ ਜੋ ਪੰਜਾਬ ਸਰਕਾਰ ਨੇ, ਸਾਡੇ ਸੀਐਮ ਸਾਹਿਬ ਨੇ, ਭਗਵੰਤ ਸਿੰਘ ਜੀ ਮਾਨ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਔਰ ਅਸੀਂ ਸਾਰੇ ਕਿਸਮਤ ਵਾਲੇ ਆ ਕਿ ਸਾਡੀ ਸਰਕਾਰ ਦੇ ਦਰਮਿਆਨ ਇਹ ਜਿਹੜਾ ਸਾਰਾ ਉਪਰਾਲਾ ਹੋਇਆ, ਕਿਉਂਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਕਿ ਅਗਰ ਸਾਡੀ ਇਨਸਾਨੀਅਤ, ਅਗਰ ਅੱਜ ਸਾਰੇ ਧਰਮਾਂ ਦਾ ਸਤਿਕਾਰ ਹੈ ਤੇ ਉਹ ਇਹਨਾਂ ਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੈ, ਕਿਉਂਕਿ ਇਹਨਾਂ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣਾ ਪੂਰਾ ਪਰਿਵਾਰ ਵਾਰਿਆ ਤੇ ਸਾਡੀ ਜਿਹੜੀ ਆ ਇੱਕ ਸਿੱਖੀ ਦੀ ਵੱਖਰੀ ਦਿੱਖ ਦਿਖਾਈ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਤੇ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਹੁੰਮ ਹੁਮਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਸਾਢੇ ਤਿੰਨ ਸੌ ਸਾਲਾ ਇਹ ਆਪਣਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਵੱਧ ਤੋਂ ਵੱਧ ਆਪਾਂ ਪਹੁੰਚ ਕੇ ਕਿਉਂਕਿ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰੀਏ, ਕਿਉਂਕਿ ਜੋ ਵੀ ਅੱਜ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਮਾਣ ਰਹੇ ਹਾਂ, ਉਹ ਸਾਡੇ ਗੁਰੂਆਂ ਦੀ ਜਿਹੜੀ ਆ ਬਹੁਤ ਵੱਡੀ ਦਿੱਤੀ ਹੋਈ ਕੁਰਬਾਨੀ, ਤੇ ਜੋ ਅਸੀਂ ਮੰਗਦੇ ਆਪਣੇ ਗੁਰੂ ਤੋਂ ਮੰਗਦੇ ਹਾਂ। ਅਗਰ ਸਾਡਾ ਗੁਰੂ ਦੇ ਕੇ ਸਾਡੇ ਤੋਂ ਵਾਪਸ ਨਹੀਂ ਕਦੀ ਮੰਗਦਾ, ਤੇ ਸਾਨੂੰ ਆਪਣੇ ਗੁਰੂ ਦੇ ਲਈ ਪੱਚੀ ਤਰੀਕ ਤੱਕ ਟਾਈਮ ਵੱਧ ਤੋਂ ਵੱਧ ਸਮਾਂ ਦੇਣਾ ਚਾਹੀਦਾ।
ਮੈਂ ਹਰਵਿੰਦਰ ਕੌਰ, ਬਲਾਕ ਪ੍ਰਧਾਨ ਸਾਊਥ। ਤੇ ਸਾਡੇ ਜਿਹੜੇ ਸਾਢੇ ਤਿੰਨ ਸੌ ਸਾਲਾ ਸਾਡਾ ਇਹ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ ਹੈ ਤੇ ਇਸ ਸ਼ੁਭ ਦਿਹਾੜੇ ਤੇ ਸਾਡਾ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਉਹਦੇ ਲਈ ਸਾਡੇ ਜਿਹੜੇ ਐਮ ਐਲ ਏ ਸਾਹਿਬ ਨੇ, ਉਹਨਾਂ ਨੇ ਜਿਹੜੇ ਉਪਰਾਲੇ ਕੀਤੇ ਨੇ, ਅੱਜ ਇੱਥੇ ਅਸੀਂ ਉਹਨਾਂ ਨਗਰ ਕੀਰਤਨ ਦੇ ਸਵਾਗਤ ਵਾਸਤੇ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਤੇ ਇਸ ਸ਼ੁਭ ਦਿਹਾੜੇ ਤੇ ਅਸੀਂ ਸਾਰੇ ਦੇਖੋ ਜਿਹੜੀ ਸਾਡੀ ਸ਼ਹੀਦੀਆਂ ਗੁਰੂਆਂ ਨੇ ਦਿੱਤੀਆਂ ਨੇ, ਗੁਰੂ ਪੀਰਾਂ ਨੇ ਪੀਰਾਂ ਨੇ ਜਿੰਨੀਆਂ ਵੀ ਸ਼ਹੀਦੀਆਂ ਦਿੱਤੀਆਂ ਨੇ, ਉਹਨੂੰ ਯਾਦ ਕਰਦੇ ਹੋਏ ਉਹਨਾਂ ਦੀ ਸ਼ਹੀਦੀਆਂ ਕਰਕੇ ਹੀ ਅੱਜ ਅਸੀਂ ਇੱਥੇ ਆਜ਼ਾਦੀ ਸੋਚੋ ਮਾਣਦੇ ਪਏ ਹਾਂ ਤੇ ਉਹਨਾਂ ਦੀ ਸਾਰੀ ਸ਼ਹੀਦੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਉਹਨਾਂ ਦੇ ਹੀ ਯਾਦ ਵਿੱਚ ਇੱਥੇ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਉਹਨਾਂ ਦੇ ਸਵਾਗਤ ਵਾਸਤੇ ਬੜੇ ਹੀ ਸੋਹਣੇ ਉਪਰਾਲੇ ਕੀਤੇ ਗਏ ਨੇ।
ਹਾਂਜੀ, ਜੋ ਸਾਡਾ ਪੰਜਾਬ ਸਰਕਾਰ ਨੇ ਜੋ ਉਪਰਾਲਾ ਕੀਤਾ ਵਾ, ਇਹ ਬਹੁਤ ਵਧੀਆ ਉਪਰਾਲਾ ਵਾ। ਇਸ ਉਪਰਾਲੇ ਦੇ ਕਰਕੇ ਜਿਹੜਾ ਸਾਡਾ ਭਾਈਚਾਰਾ ਸਾਰਾ ਇੱਕ ਆ ਤੇ ਇਹ ਇਹ ਸਾਨੂੰ ਮਿਲਾਉਣ ਦਾ ਬਹੁਤ ਵਧੀਆ ਮੌਕਾ ਵਾ। ਤੇ ਅਸੀਂ ਇਸ ਜਿਵੇਂ ਕਿ ਅਸੀਂ ਕ੍ਰਿਸਚਨ ਹੋਣ ਦੇ ਬਾਵਜੂਦ ਵੀ ਅਸੀਂ ਇੱਥੇ ਇਸ ਮੌਕੇ ਤੇ ਪਹੁੰਚੇ ਹਾਂ। ਸਾਰੇ ਸਾਰੇ ਭੈਣੇ ਆ ਵੀ ਸਾਰੇ ਮਸੀਹ ਆ ਵੀ ਮਸੀਹ ਆ, ਸਤਵਿੰਦਰ ਮਸੀਹ, ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਤੇ ਸਾਡੇ ਮੈਡਮ ਐਮ ਐਲ ਏ ਰਾਜਿੰਦਰਪਾਲ ਕੌਰ ਛੀਨਾ ਜੀ ਨੇ ਜੋ ਵੀ ਉਪਰਾਲਾ ਕੀਤਾ, ਅੱਜ ਇੱਥੇ ਬਹੁਤ ਵੱਡੀ ਸੇਵਾ ਲਾਈ ਆ ਤੇ ਸਾਊਥ ਹਲਕਾ ਸਾਰਾ ਮੈਡਮ ਦਾ ਬਹੁਤ
ਲੱਗਦਾ ਵਾ ਕਿ ਇਦਾਂ ਦੇ ਨਗਰ ਕੀਰਤਨ ਜਿਹੜੇ ਆ ਭਾਈਚਾਰੇ ਨੂੰ ਵਧਾਉਂਦੇ ਨੇ?
ਹਾਂਜੀ, ਬਹੁਤ ਇਹ ਭਾਈਚਾਰੇ ਨੂੰ ਬਹੁਤ ਇਕੱਠਾ ਕਰਨ ਦਾ ਇੱਕ ਬਹੁਤ ਵਧੀਆ ਉਪਰਾਲਾ ਵਾ ਸਾਡੇ।
ਠੀਕ।
ਅਸੀਂ ਮਾਣ ਮਹਿਸੂਸ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਆਪਣੇ ਅ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਰਪਿਤ ਜੋ ਨਗਰ ਕੀਰਤਨ ਨਿਕਾਲਿਆ ਜਾ ਰਿਹਾ, ਤੇ ਅਸੀਂ ਵੱਡੀ ਭੈਣ ਐਮਐਲਏ ਰਜਿੰਦਰਪਾਲ ਕੌਰ ਛੀਨਾ ਜੀ, ਪੂਰੀ ਟੀਮ ਆ, ਪੂਰੇ ਵਲੰਟੀਅਰ ਸਾਰੇ ਤੇ ਵਾਰਡ ਪ੍ਰਧਾਨ, ਕੌਂਸਲਰ, ਜੋ ਕਿ ਨਗਰ ਕੀਰਤਨ ਦਾ ਸਵਾਗਤ ਕਰਨ ਲਈ ਆਪਾਂ ਇੱਥੇ ਖੜ੍ਹੇ ਹਾਂ ਹਲਕਾ ਦੱਖਣੀ 'ਚ। ਤੇ ਜੋ ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਨੇ, ਨਾ ਉਹਨਾਂ ਵਰਗਾ ਕੋਈ ਹੋਣਾ ਨਾ ਕੋਈ ਹੋਇਆ, ਕਿਉਂਕਿ ਉਹਨਾਂ ਨੇ ਆਪਣਾ ਪਰਿਵਾਰ ਵਾਰਤਾ ਤੇ ਛੋਟੇ ਛੋਟੇ ਲਾਲ ਵਾਰਤੇ ਤੇ ਇੱਕ ਅ, ਦੂਸਰੇ ਧਰਮ ਲਈ ਇੰਨੀ ਗੱਲ ਅ, ਆਪਣਾ ਸ- ਸੀਸ ਦੇਣਾ ਬਹੁਤ ਵੱਡੀ ਗੱਲ ਆ। ਤੇ ਜੋ ਇੱਕ ਭਾਈਚਾਰਾ ਸਾਂਝ ਦੀ ਅ, ਹੈਗੀ ਆ, ਜੋ ਕਿ ਅੱਜ ਹਰ ਧਰਮ ਗੁਰੂ ਤੇਗ ਬਹਾਦਰ ਜੀ ਨੂੰ ਨਤਮਸਤਕ ਹੁੰਦਾ ਜੀ।
ਭਾਈਚਾਰੇ ਨੂੰ
ਅੱਜ ਤਿੰਨ ਸੌ ਪੰਜਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਦੇ ਉੱਤੇ ਜੇ ਪ੍ਰੋਗਰਾਮ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਜੋ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ। ਅਸੀਂ ਇਹਦੇ ਸਵਾਗਤ ਲਈ ਆਪਣੀ ਮੈਡਮ ਰਜਿੰਦਰਪਾਲ ਕੌਰ ਛੀਨਾ, ਐਮਐਲਏ ਹਲਕਾ ਦੱਖਣੀ ਤੋਂ, ਉਹਨਾਂ ਦੇ ਸਵਾਗਤ ਲਈ ਸ਼ੇਰਪੁਰ ਚੌਂਕ ਦੇ ਵਿੱਚ ਇੱਕ ਬਹੁਤ ਹੀ ਲੋਕਾਂ ਦੇ ਉਤਸ਼ਾਹ ਦੇ ਨਾਲ ਉਹਨਾਂ ਦਾ ਸਵਾਗਤ ਕਰਨ ਲਈ ਇੱਥੇ ਖੜ੍ਹੇ ਹਾਂ। ਔਰ ਐਸੇ ਉਪਰਾਲੇ ਜੋ ਸਾਡੀ ਸਰਕਾਰ ਨੇ, ਇਹ ਪਹਿਲੀ ਵਾਰ ਹੋਇਆ ਵਾ ਵੀ ਜੋ ਹੁਣ ਤੱਕ ਸਰਕਾਰਾਂ ਆਈਆਂ ਕੋਈ ਐਸੇ ਪ੍ਰਬੰਧ ਨਹੀਂ ਕੀਤੇ ਗਏ। ਅੱਜ ਜੋ ਇਹ ਸ਼ਹੀਦੀ ਸਮਾਗਮ ਦੇ ਉੱਤੇ ਬਹੁਤ ਹੀ ਉਤਸ਼ਾਹ ਦੇ ਨਾਲ ਇੱਕ ਨਗਰ ਕੀਰਤਨ ਦਾ ਉਪਰਾਲਾ ਕੀਤਾ ਗਿਆ ਹੈ, ਇਹਦੇ ਨਾਲ ਲੋਕਾਂ ਦੇ ਵਿੱਚ ਇੱਕ ਬਹੁਤ ਹੀ ਉਤਸ਼ਾਹ ਹੈ ਅਤੇ ਸ਼ਹਿਰ ਦੇ ਵਿੱਚ ਇੱਕ ਇਹ ਭਾਈਚਾਰੇ ਦਾ ਪ੍ਰਤੀਕ ਹੈ।
ਭਾਈਚਾਰਾ ਵਧੂਗਾ, ਭਾਈਚਾਰਾ ਵਧੂਗਾ।
ਔਰ ਅਸੀਂ ਸਾਰਿਆਂ ਦਾ ਇੱਥੇ ਆਇਆ ਬੰਦਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਜੋ ਇਹਨਾਂ ਨੇ ਇਹ ਸਾਡੇ ਇਸ ਸਮਾਗਮ ਦੇ ਵਿੱਚ ਸਾਡੇ ਨਾਲ ਬਾਂਹ ਨਾਲ ਬਾਂਹ ਜੋੜ ਕੇ ਸਾਡਾ ਇਹ ਉਪਰਾਲੇ ਨੂੰ ਬਹੁਤ ਹੀ ਉਤਸ਼ਾਹ ਕੀਤਾ।
ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਹੜੇ ਹਿੰਦ ਦੀ ਚਾਦਰ, ਆਪਾਂ ਅੱਜ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਵਜੋਂ ਸਮਾਗਮ ਕਰਾਇਆ ਜਾ ਰਿਹਾ ਹੈ। ਨਗਰ ਕੀਰਤਨ ਸਜਾਏ ਰਹੇ ਸਜਾਏ ਜਾ ਰਹੇ ਨੇ। ਅਸੀਂ ਅੱਜ ਸਾਡੇ ਹਲਕਾ ਸਾਊਥ ਦੇ ਐਮਐਲਏ ਸ਼੍ਰੀਮਤੀ ਰਜਿੰਦਰਪਾਲ ਕੌਰ ਛੀਨਾ ਜੀ, ਉਹਨਾਂ ਦੀ ਅਗਵਾਈ ਵਿੱਚ ਅਸੀਂ ਸ਼ੇਰਪੁਰ ਚੌਂਕ ਵਿੱਚ ਨਗਰ ਕੀਰਤਨ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ, ਜਾਣੀ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਜਿਹੜਾ ਪੰਜਾਬ ਪੱਧਰ 'ਤੇ ਜਾਣੀ ਕਿ ਸਮਾਗਮ ਕਰਾਇਆ ਜਾ ਰਿਹਾ, ਉਹਦੇ ਸਵਾਗਤ ਵਾਸਤੇ ਅੱਜ ਅਸੀਂ ਸ਼ੇਰਪੁਰ ਚੌਂਕ ਵਿੱਚ ਇਕੱਠੇ ਹੋਏ ਹਾਂ। ਤੇ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਹੜਾ ਕਿ ਉਹ ਸਰਕਾਰੀ ਤੌਰ ਤੇ ਪੰਜਾਬ ਲੈਵਲ ਤੇ ਜਿਹੜੇ ਸਮਾਗਮ ਕਰਾ ਰਹੇ ਬਣਦੇ ਵੀ ਨੇ, ਠੀਕ ਹੈ। ਜੋ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਦੇਣ ਆ, ਉਹ ਅਸੀਂ ਕਦੀ ਦੇ ਹੀ ਨਹੀਂ ਸਕਦੇ। ਉਹਨਾਂ ਨੇ ਆਪਣਾ ਜਾਣੀ ਆਪਣਾ ਸੀਸ ਦਿੱਤਾ, ਠੀਕ ਆ, ਸਾਰਾ ਪਰਿਵਾਰ ਵਾਰਿਆ, ਜਿਨ੍ਹਾਂ ਕਰਕੇ ਅੱਜ ਸਨਾਤਨ ਧਰਮ ਜਿਹੜਾ ਆ ਉਹ ਆਜ਼ਾਦੀ ਦਾ ਆਨੰਦ ਮਾਣ ਰਿਹਾ ਆ। ਅਸੀਂ ਉਹਨਾਂ ਦਾ ਜਿਹੜਾ ਜਿੰਨਾ ਵੀ ਉਹਨਾਂ ਦਾ ਅਸੀਂ ਸਤਿਕਾਰ ਕਰ ਰਹੀਏ, ਜਿੰਨਾ ਅਸੀਂ ਉਹਨਾਂ ਨੂੰ ਨਮਨ ਕਰ ਸਕੀਏ, ਓਨਾ ਹੀ ਥੋੜ੍ਹਾ ਹੈ।
अभी कुछ दिन पहले हमारे भाईचारे को थोड़ा मतलब आग लगाने की कोशिश की गई, लेकिन इस नगर कीर्तन के माध्यम से और आम आदमी पार्टी और हमारे एमएलए साहब की तरफ से प्रयास करके जिस तरह से फिर से भाईचारे को जोड़ा गया, देखो कि हिंदू, मुस्लिम, सिख, ईसाई सारे मिल के आपा स्वागत कर रहे हैं। और गुरु तेग श्री गुरु तेग बहादुर जी की शहादत जो मतलब ब्राह्मणों की रक्षा के लिए, हिंदू भाइयों की रक्षा के लिए, तो आज दिल खोल के हम सब उस नगर कीर्तन का स्वागत कर रहे हैं और सारे मिलके आपसी भाईचारा कायम रख रहे हैं। किसी प्रकार की कोई दिक्कत नहीं है, अब अमन शांति है और किसी भी तरह की आ, हमारे एमएलए साहब इतने अच्छे हैं कि वो शुरू से ही इस मसले को बहुत ही अच्छी तरीके से सुलझाए और आज नगर कीर्तन देखो निकल रहा है।